ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਆਪਾਂ ਸਾਰੇ ਰਲ ਮਿਲ ਕੇ ਅਸ਼ਟਮ ਬਲਵੀਰਾ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਇਤਿਹਾਸ ਨੂੰ ਵਿਚਾਰਦੇ ਹੋਏ ਮਨ ਬਿਰਤੀਆਂ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਜੁੜ ਬੈਠੇ ਹਾਂ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਧੁਰ ਦਰਗਾਹ ਦੇ ਵਿੱਚੋਂ ਮਿਹਰਾਂ ਦੇ ਘਰ ਵਿੱਚ ਆ ਕੇ ਇਹ ਸਤ ਸੰਗਤ ਕਰਨ ਦਾ ਸੁਭਾਗਾ ਸਮਾਂ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਆਓ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਆਪਾਂ ਸਾਰੇ ਇਤਿਹਾਸ ਦੀ ਸਾਂਝ ਪਾਈਏ। ਸਾਰੀ ਸੰਗਤ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਸੰਗਤਾਂ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਵੱਲ ਨੂੰ ਚਾਲੇ ਪਾਉਂਦੇ ਹੋਏ ਜਦੋਂ ਪੰਜੋਖਰਾ ਸਾਹਿਬ ਦੀ ਧਰਤੀ ਤੇ ਪੁੱਜੇ ਹਨ ਤੇ ਇੱਥੇ ਸਤਿਗੁਰਾਂ ਦੇ ਇਸ ਮਹਾਨ ਪ੍ਰਤਾਪ ਨੂੰ ਵੇਖ ਕੇ ਇੱਕ ਲਾਲ ਚੰਦ ਨਾਮ ਦੇ ਪੰਡਤ ਨੇ ਸਤਿਗੁਰਾਂ ਦੇ ਨਾਮ ਉੱਪਰ ਉਮਰ ਉੱਪਰ ਸ਼ੰਕਾ ਕੀਤਾ ਤੇ ਪਾਤਸ਼ਾਹ ਜੀ ਨੇ ਉੱਤੇ ਜੋ ਮਿਹਰਾਂ ਵਰਤਾਈਆਂ ਹਨ, ਛੱਜੂ ਝੋਰ ਦੇ ਸਿਰ ਉੱਪਰ ਮਿਹਰਾਂ ਭਰੀਆਂ ਬਖਸ਼ਿਸ਼ਾਂ ਕਰਕੇ ਉਤੋਂ ਗੀਤਾ ਦੇ ਅਰਥ ਕਰਵਾਏ ਅਤੇ ਉਹਨੂੰ ਗੁਰੂ ਘਰ ਦਾ ਪ੍ਰਚਾਰਕ ਬਣਾਇਆ। ਗੁਰੂ ਨਾਨਕ ਦੇ ਘਰ ਵਿੱਚ ਸਾਜਿਆ ਗਿਆ, ਨਿਵਾਜਿਆ ਗਿਆ। ਉਥੇ ਲਾਲ ਚੰਦ ਪੰਡਤ ਵੀ ਸਤਿਗੁਰਾਂ ਦੇ ਚਰਨਾਂ ਦਾ ਭੌਰਾ ਬਣ ਗਿਆ। ਉਹਨੇ ਵੀ ਆਪਣਾ ਤਨ ਮਨ ਸਭ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਅਰਪਣ ਕਰ ਦਿੱਤਾ। ਇੱਥੇ ਸਤਿਗੁਰਾਂ ਦਾ ਪ੍ਰਤਾਪ ਹੈ ਉਹ ਹੋਰ ਵੀ ਜ਼ਿਆਦਾ ਜ਼ਿਆਦਾ ਵੱਧ ਗਿਆ। ਸਤਿਗੁਰਾਂ ਦੇ ਸੋਹਣੇ ਦਰਬਾਰ ਦੀ ਜਿਹੜੀ ਸ਼ੋਭਾ ਹੈ ਉਹ ਇੰਦਰ ਦੇ ਦਰਬਾਰ ਨੂੰ ਵੀ ਮਾਤ ਪਾਉਂਦੀ ਹੈ। ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕੋਈ ਅਮੀਰ, ਕੋਈ ਗਰੀਬ, ਕੋਈ ਰਾਜਾ, ਸਾਰੇ ਆ ਕੇ ਝੁਕਦੇ ਹਨ ਤੇ ਪਾਤਸ਼ਾਹ ਜੀ ਨੂੰ ਧੰਨ ਧੰਨ ਆਖਦੇ ਹਨ, ਗੁਰੂ ਹਰਕ੍ਰਿਸ਼ਨ ਸਾਹਿਬ ਦੀਆਂ ਵਡਿਆਈਆਂ ਕਰਦੇ ਹਨ। ਇੱਥੋਂ ਪਾਤਸ਼ਾਹ ਜੀ ਸੰਗਤਾਂ ਉੱਪਰ ਮਿਹਰਾਂ ਵਰਤਾਉਂਦੇ ਹੋਏ ਦਿੱਲੀ ਵੱਲ ਨੂੰ ਚਾਲੇ ਪਾ ਰਹੇ ਸਨ। ਜਦੋਂ ਸਤਿਗੁਰੂ ਜੀ ਦਿੱਲੀ ਸ਼ਹਿਰ ਦੇ ਨਜ਼ਦੀਕ ਪਹੁੰਚਦੇ ਹਨ ਤੇ ਨਾਲ ਦੇ ਅਹਿਲਕਾਰ ਨੇ ਜੋ ਉਹਨਾਂ ਨੇ ਰਾਜਾ ਜੈ ਸਿੰਘ ਨੂੰ ਖਬਰ ਕਰ ਦਿੱਤੀ ਤੇ ਰਾਜਾ ਜੈ ਸਿੰਘ ਨੇ ਔਰੰਗਜ਼ੇਬ ਦੇ ਪਾਸ ਸੁਨੇਹਾ ਭੇਜਿਆ ਕਿ ਸਤਿਗੁਰੂ ਦਿੱਲੀ ਸ਼ਹਿਰ ਦੇ ਬਾਹਰ ਆ ਚੁੱਕੇ ਹਨ।
ਜੋ ਕਰ ਦਿੱਤੀ। ਸਤਿਗੁਰੂ ਸਨ।
ਤੇ ਗੁਰੂ ਪਿਆਰਿਓ, ਔਰੰਗਜ਼ੇਬ ਨੇ ਰਾਜਾ ਜੈ ਸਿੰਘ ਨੂੰ ਕਿਹਾ ਕਿ ਤੁਸੀਂ ਬੜੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਜੀ ਨੂੰ ਜੀ ਆਇਆਂ ਆਖਦੇ ਹੋਏ ਦਿੱਲੀ ਸ਼ਹਿਰ ਵਿੱਚ ਲਿਆਉਣਾ ਕਰੋ।
ਪਿਆਰਿਓ, ਨਾਲ ਨੂੰ ਹੋਏ ਕਰੋ।
ਤੇ ਰਾਜਾ ਜੈ ਸਿੰਘ ਆਪ ਅੱਗੋਂ ਸਤਿਗੁਰੂ ਜੀ ਨੂੰ ਲੈਣ ਆਇਆ, ਬੜੀ ਸ਼ਰਧਾ ਭਾਵਨਾ ਦੇ ਨਾਲ ਨਮਸਕਾਰ ਕੀਤੀ, ਸਤਿਗੁਰਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ, ਭੇਟਾਵਾਂ ਅਰਪਣ ਕੀਤੀਆਂ, ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਈਆਂ।
ਨਮਸਕਾਰ ਕੀਤੀ, ਕੀਤੀਆਂ, ਲਈਆਂ।
ਸਤਿਗੁਰਾਂ ਜੀ ਦਾ ਸੁੰਦਰ ਸਰੂਪ ਦਰਸ਼ਨ ਕਰਕੇ ਇਹ ਨਦਰੀ ਨਦਰ ਨਿਹਾਲ ਹੋਇਆ ਹੈ ਰਾਜਾ ਜੈ ਸਿੰਘ।
ਕਰਕੇ
ਸਤਿਗੁਰੂ ਜੀ ਨੇ ਬੜੇ ਪ੍ਰੇਮ ਤੇ ਭਾਵਨਾ ਦੇ ਨਾਲ ਜੋ ਇਹਦਾ ਆਪਣਾ ਨਿਵਾਸ ਸਥਾਨ ਹੈ ਬੰਗਲਾ ਸਾਹਿਬ, ਜੋ ਉਸ ਵੇਲੇ ਰਾਜਾ ਜੈ ਸਿੰਘ ਦਾ ਬੰਗਲਾ ਸੀ, ਜੋ ਅੱਜ ਗੁਰਦੁਆਰਾ ਬੰਗਲਾ ਸਾਹਿਬ ਹੈ, ਉਸ ਸਥਾਨ ਉੱਪਰ ਲੈ ਆਇਆ।
ਨਾਲ ਹੈ ਸਾਹਿਬ ਸੀ ਹੈ ਆਇਆ।
ਤੇ ਸੱਚੇ ਪਾਤਸ਼ਾਹ ਜੀ
ਜੀ
ਜਦੋਂ ਇਹਦੇ ਘਰ ਆ ਰਹੇ ਨੇ ਤੇ ਇਹ ਰਾਜਾ ਜੈ ਸਿੰਘ ਦੇ ਮਨ ਦੇ ਵਿੱਚ ਇੱਕ ਸ਼ੰਕਾ ਆ ਗਿਆ।
ਆ ਰਹੇ ਨੇ ਆ ਗਿਆ,
ਉਹ ਗੁਰੂ ਦੇ ਉੱਪਰ ਭਰੋਸਾ ਵੀ ਕਰ ਰਿਹਾ, ਗੁਰੂ ਦੀ ਅਜ਼ਮਤ ਨੂੰ ਜਾਣ ਵੀ ਰਿਹਾ ਹੈ, ਪਰ ਜੋ ਔਰੰਗਜ਼ੇਬ ਨੇ ਇਹਨੂੰ ਕਿਹਾ ਸੀ ਕਿ ਪਰਖ ਜ਼ਰੂਰ ਕਰ ਲੈਣੀ ਹੈ ਕਿ ਗੁਰੂ ਨਾਨਕ ਦੀ ਉਹੀ ਜੋਤ ਨੇ ਜਾਂ ਇਹਨਾਂ ਦੇ ਵਿੱਚ ਜਾਂ ਗੁਰੂ ਨਾਨਕ ਦੇ ਵਿੱਚ ਕੋਈ ਉਮਰ ਦਾ ਫਰਕ ਹੈ ਜਾਂ ਸ਼ਕਤੀ ਦਾ ਫਰਕ ਹੈ, ਇਹ ਪਰਖ ਜ਼ਰੂਰ ਕਰ ਲੈਣੀ ਹੈ, ਕਿਤੇ ਐਂ ਨਾ ਹੋਵੇ ਅਸੀਂ ਉਹੀ ਗੁਰੂ ਨਾਨਕ ਦਾ ਰੂਪ ਉਹੀ ਜੋਤ ਜਾਣੀਏ, ਪਰ ਉਹ ਗੱਲ ਨਾ ਹੋਵੇ।
ਕਰ ਰਿਹਾ, ਰਿਹਾ ਹੈ। ਹੈ ਨੇ ਹੈ ਦਾ ਫਰਕ ਹੈ। ਹੋਵੇ ਜਾਣੀਏ ਹੋਵੇ।
ਹੁਣ ਰਾਜਾ ਜੈ ਸਿੰਘ ਚਾਹੇ ਅੰਦਰੋਂ ਨਹੀਂ ਵੀ ਚਾਹੁੰਦਾ ਸੀ, ਪਰ ਫਿਰ ਵੀ ਸਤਿਗੁਰਾਂ ਦੀ ਛੋਟੀ ਉਮਰ ਦੇਖ ਕੇ ਮਨ ਵਿੱਚ ਸ਼ੰਕਾ ਵੀ ਪੈਦਾ ਹੋ ਗਿਆ ਤੇ ਉਹਨੇ ਮਨ ਦੇ ਅੰਦਰ ਵਿਚਾਰ ਬਣਾਈ ਕਿ ਹੁਣ ਮੈਂ ਸਤਿਗੁਰਾਂ ਨੂੰ ਜਦੋਂ ਆਪਣੇ ਬੰਗਲੇ ਵਿੱਚ ਲੈ ਕੇ ਜਾਵਾਂਗਾ ਤੇ ਉੱਥੇ ਆਪਣੀ ਰਾਣੀ ਦੇ ਰਾਹੀਂ ਸਤਿਗੁਰਾਂ ਦੀ ਪਰਖ ਕਰਾਂਗਾ।
ਸਿੰਘ ਫਿਰ ਵੀ ਪੈਦਾ ਹੋ ਗਿਆ। ਬਣਾਈ ਨੂੰ ਆਪਣੇ ਜਾਵਾਂਗਾ
ਰਾਣੀ ਦਾ ਨਾਮ ਪੁਸ਼ਪਾ ਦੇਵੀ ਹੈ।
ਦੇਵੀ
ਰਾਣੀ ਦੇ ਨਾਲ ਵਿਚਾਰ ਕੀਤੀ, ਕਹਿੰਦੇ ਤੂੰ ਗੋਲੀਆਂ ਵਾਲੇ ਵਸਤਰ ਪਾ ਕੇ ਤੂੰ ਗੋਲੀਆਂ ਦੇ ਵਿੱਚ ਬੈਠ ਜਾਈਂ ਤੇ ਕਿਸੇ ਗੋਲੀ ਨੂੰ, ਨੌਕਰਾਣੀ ਨੂੰ ਆਪਣੇ ਸ਼ਾਹੀ ਰਾਣੀਆਂ ਵਾਲੇ ਕੱਪੜੇ ਪਵਾ ਕੇ ਤੂੰ ਆਪਣੇ ਆਸਣ ਤੇ ਬਿਠਾ ਦੇਵੀਂ।
ਪਾ ਕੇ ਆਪਣੇ ਸ਼ਾਹੀ ਦੇ
ਜੇ ਸਤਿਗੁਰੂ ਪੂਰੇ ਹੋਣਗੇ ਤੇ ਆਪੇ ਪਰਖ ਕਰ ਲੈਣਗੇ, ਆਪੇ ਪਤਾ ਲਾ ਲੈਣਗੇ ਕਿ ਕਿਹੜੀ ਰਾਣੀ ਹੈ ਤੇ ਕਿਹੜੀ ਗੋਲੀ ਹੈ।
ਹੋਣਗੇ, ਆਪੇ ਲੈਣਗੇ,
ਹੁਣ ਸਤਿਗੁਰੂ ਅੰਤਰਜਾਮੀ ਜਾਣੀ ਜਾਣ ਨੇ।
ਜਾਣਨੇ
ਉਹ ਪਾਤਸ਼ਾਹ ਜੀ ਆਪਣੇ ਨਾਲ ਦੇ ਸਿੱਖਾਂ ਨੂੰ, ਦਰਗਾਹੀ ਮੱਲ ਜੀ ਨੂੰ, ਗੁਰਬਖਸ਼ ਮਸੰਦ ਜੀ ਨੂੰ, ਮਾਤਾ ਜੀ ਨੂੰ ਕਹਿਣ ਲੱਗੇ ਕਿ ਦੇਖੋ ਭਾਈ,
ਜੀ ਨੂੰ ਭਾਈ,
ਇਹਦੀ ਪ੍ਰੇਮ ਭਾਵਨਾ ਕਰਕੇ, ਇਹਦੀ ਸ਼ਰਧਾ ਕਰਕੇ ਅਸੀਂ ਦਿੱਲੀ ਆਏ ਹਾਂ ਤੇ ਇਹ ਮੱਤ ਦਾ ਬੜਾ ਹੌਲਾ ਹੈ, ਮਨ ਦੇ ਵਿੱਚ ਪੂਰਨ ਨਿਸ਼ਠਾ ਨਹੀਂ ਹੈ, ਸ਼ੰਕਾ ਕਰ ਰਿਹਾ ਹੈ। ਇਹ ਹੀਰਿਆਂ ਨੂੰ ਛੱਡ ਕੇ ਕੱਚ ਦਾ ਵਪਾਰ ਕਰ ਰਿਹਾ ਹੈ। ਕਹਿੰਦੇ ਇਸ ਤਰ੍ਹਾਂ ਇਹਦੇ ਮਨ ਨੂੰ ਸ਼ਾਂਤੀ ਨਹੀਂ ਮਿਲੇਗੀ, ਇਹ ਪਰਲੋਕ ਦਾ ਸੁੱਖ ਨਹੀਂ ਪਾ ਸਕੇਗਾ, ਕਿਉਂਕਿ ਸਾਧ ਸੰਗਤ ਜੀ, ਉਹ ਸਿੱਖ ਦਾ ਕਰਮ ਨਹੀਂ ਹੈ ਗੁਰੂ ਉੱਪਰ ਸ਼ੰਕਾ ਕਰਨਾ। ਬਾਣੀ ਕਹਿੰਦੀ ਹੈ ਕਿ ਸਿੱਖ ਗੁਰੂ ਉੱਪਰ ਪੂਰਨ ਵਿਸ਼ਵਾਸ ਰੱਖੇ। ਗੁਰੂ ਸਰਬ ਕਲਾ ਸਮਰੱਥ ਹੈ ਤੇ ਜੋ ਗੁਰੂ ਸਾਹਿਬ ਸਿੱਖ ਦੇ ਜੀਵਨ ਵਿੱਚ ਵਰਤਾ ਰਹੇ ਨੇ, ਉਸ ਭਾਣੇ ਨੂੰ ਸਤ ਕਰਕੇ ਸਿੱਖ ਖੁਸ਼ ਹੋ ਕੇ ਜੀਵਨ ਵਿੱਚ ਮੰਨੇ ਤੇ ਉਹ ਗੁਰੂ ਦੀਆਂ ਖੁਸ਼ੀਆਂ ਲੈ ਲੈਂਦਾ ਹੈ। ਕਿਉਂਕਿ ਆਪਾਂ ਅੰਮ੍ਰਿਤ ਵੇਲੇ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਉਹਦੇ ਵਿੱਚ ਸਤਿਗੁਰਾਂ ਨੇ ਇੱਕ ਪੌੜੀ ਹੁਕਮ ਦੇ ਪਰਥਾਇ ਉਚਾਰਨ ਕੀਤੀ ਹੈ ਕਿ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ। ਜੇ ਕੋਈ ਗੁਰੂ ਦੇ ਹੁਕਮ ਨੂੰ ਬੁੱਝ ਲਵੇ, ਸਮਝ ਲਵੇ ਕਿ ਜੋ ਕੁਝ ਹੋ ਰਿਹਾ ਹੈ ਉਹ ਕਰਨ ਤੇ ਕਰਾਉਣ ਵਾਲਾ ਗੁਰੂ ਸਰਬ ਕਲਾ ਸਮਰੱਥ ਹੈ, ਉਹਦੇ ਹੁਕਮ ਵਿੱਚ, ਉਹਦੇ ਭੈ ਵਿੱਚ ਹੋ ਰਿਹਾ ਹੈ ਤੇ ਕੋਈ ਵੀ ਗੁਰੂ ਦੇ ਹੁਕਮ ਨੂੰ ਟਾਲ ਨਹੀਂ ਸਕਦਾ। ਗੁਰੂ ਦੇ ਹੁਕਮ ਤੋਂ ਵੱਡਾ ਨਹੀਂ ਤੇ ਗੁਰੂ ਦੇ ਹੁਕਮ ਤੋਂ ਬਾਹਰ ਨਹੀਂ। ਕਿਸੇ ਦੀ ਕੋਈ ਸਮਰੱਥਾ ਨਹੀਂ ਕਿ ਉਹ ਆਪਣੇ ਬਲ ਦੇ ਨਾਲ ਕੋਈ ਕੁਝ ਕਰ ਸਕੇ। ਇੱਥੇ ਹੁਣ ਰਾਜਾ ਜੈ ਸਿੰਘ ਦੇ ਬਾਰੇ ਸਤਿਗੁਰਾਂ ਨੇ ਇਹ ਬਚਨ ਕੀਤੇ ਹਨ ਕਿ ਇਹ ਮੱਤ ਦਾ ਬੜਾ ਹੌਲਾ ਹੈ, ਮਨ ਵਿੱਚ ਸ਼ੰਕਾ ਪੈਦਾ ਕਰ ਲਿਆ ਹੈ, ਅਸੀਂ ਇਹਦਾ ਪ੍ਰੇਮ ਵੇਖ ਕੇ ਆਏ ਹਾਂ, ਪਰ ਵੇਖੋ ਇਹ ਕੀ ਕਰ ਰਿਹਾ ਹੈ। ਤੇ ਸਤਿਗੁਰੂ ਜੀ ਇਹਦੇ ਬੰਗਲੇ ਦੇ ਵਿੱਚ ਸਿੱਖ ਸੰਗਤਾਂ ਸਮੇਤ ਗਏ ਤੇ ਅੱਗੋਂ ਕਈ ਗੋਲੀਆਂ ਰਾਣੀਆਂ ਦਾ ਭੇਸ ਬਣਾ ਕੇ ਉੱਥੇ ਬੈਠੀਆਂ ਨੇ। ਸੱਚੇ ਪਾਤਸ਼ਾਹ ਜੀ ਦੀ ਇਹ ਵਡਿਆਈ ਹੈ, ਇਹ ਗੁਰੂ ਸਾਹਿਬ ਜੀ ਦਾ ਪ੍ਰਤਾਪ ਹੈ ਕਿ ਜਿਹੜੀਆਂ ਨੌਕਰਾਣੀਆਂ ਰਾਜੇ ਜੈ ਸਿੰਘ ਦੇ ਬੰਗਲੇ ਵਿੱਚ ਘਰ ਦੇ ਕੰਮ ਕਰਦੀਆਂ ਸਨ, ਕੋਈ ਸਾਫ਼ ਸਫਾਈ ਕਰਦੀ ਹੈ, ਕੋਈ ਝਾੜੂ ਪੋਚਾ ਲਾਉਂਦੀ ਹੈ, ਕੋਈ ਭੋਜਨ ਬਣਾਉਂਦੀ ਹੈ, ਕੋਈ ਕੱਪੜੇ ਧੋਂਦੀ ਹੈ, ਰਾਣੀਆਂ ਦੀ ਸੇਵਾ ਕਰਦੀ ਹੈ। ਉਹ ਨੌਕਰਾਣੀਆਂ ਵਾਲੀਆਂ ਜ਼ਿੰਦਗੀਆਂ ਬਤੀਤ ਕਰ ਰਹੀਆਂ ਨੇ, ਪਰ ਅੱਜ ਇਸ ਬੰਗਲੇ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਚਰਨ ਪਾਉਣੇ ਨੇ, ਗੁਰੂ ਗਰੀਬ ਨਵਾਜ ਹੈ।
ਅੱਜ ਗੁਰੂ ਨੇ ਕਿਵੇਂ ਨਿਵਾਜਿਆ? ਅੱਜ ਗੋਲੀਆਂ ਨੂੰ ਵੀ ਮਹਾਰਾਜ ਨੇ ਦੇਖੋ ਰਾਣੀਆਂ ਵਾਲੇ ਵਸਤਰ ਪਾਏ ਨੇ।
ਮਹਾਰਾਜ ਨੇ ਉਹ ਪਾਏ ਉਹ ਵੀ
ਅੱਜ ਦਾ ਦਿਨ ਉਹ ਵੀ ਸੁੱਖ ਮਾਣ ਰਹੀਆਂ ਨੇ ਕਿ ਰਾਣੀਆਂ ਕਿੱਦਾਂ ਦੇ ਗਹਿਣੇ ਪਾਉਂਦੀਆਂ ਨੇ, ਕਿੱਦਾਂ ਦੇ ਵਸਤਰ ਪਹਿਨਦੀਆਂ ਨੇ।
ਨੇ ਨੇ
ਅੱਜ ਉਹਨਾਂ ਨੂੰ ਵੀ ਰਾਣੀਆਂ ਵਾਲਾ ਸੁੱਖ ਮਿਲ ਰਿਹਾ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਕਲਾ ਵਰਤਾਈ ਹੈ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਅੱਜ ਇਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਕੌਤਕ ਵਰਤਾਇਆ ਹੈ।
ਇਹ ਆਇਆ
ਇਸ ਤਰ੍ਹਾਂ ਗੁਰੂ ਦੀ ਕਿਰਪਾ ਦੇ ਨਾਲ ਕਰਾਮਾਤਾਂ ਵਰਤਦੀਆਂ ਨੇ, ਪਰ ਜੇ ਕੋਈ ਧੱਕੇ ਨਾਲ ਆਖੇ ਆਪਣੇ ਜ਼ੋਰ ਨਾਲ ਕਿ ਗੁਰੂ ਸਾਨੂੰ ਕਰਾਮਾਤ ਵਿਖਾਏ, ਤੇ ਪਾਤਸ਼ਾਹ ਜੀ ਕਹਿੰਦੇ ਕਰਾਮਾਤ ਏਦਾਂ ਨਹੀਂ ਗੁਰੂ ਵਿਖਾਉਂਦਾ ਹੈ, ਪਰ ਉਪਕਾਰ ਦੇ ਹਿੱਤ ਗੁਰੂ ਗੁਰੂ ਸਾਹਿਬ ਮਿਹਰ ਕਰਦੇ ਨੇ, ਪਰ ਕਿਸੇ ਦੇ ਕਹਿਣ ਦੇ ਉੱਤੇ ਕਰਾਮਾਤਾਂ ਨਹੀਂ ਵਿਖਾਉਂਦੇ ਪਾਤਸ਼ਾਹ ਜੀ।
ਕੋਈ ਆਏ ਹੁੰਦਾ ਹੈ ਹਿੱਤ ਗੁਰੂ ਕਰਦੇ ਉੱਤੇ ਪਾਤਸ਼ਾਹ
ਇੱਥੇ ਸਤਿਗੁਰੂ ਜੀ ਆਏ ਨੇ, ਸਤਿਗੁਰ ਦੇ ਹੱਥ ਵਿੱਚ ਛੜੀ ਪਕੜੀ ਹੋਈ ਹੈ ਤੇ ਗੁਰੂ ਸਾਹਿਬ ਜੀ ਨੇ ਜਿਹਦੇ ਸਿਰ ਉੱਪਰ ਸੋਟੀ ਰੱਖੀ ਦੱਸ ਦਿੱਤਾ ਕਿ ਇਹ ਰਾਣੀ ਨਹੀਂ ਹੈ, ਇਹ ਗੋਲੀ ਹੈ, ਇਹ ਵੀ ਗੋਲੀ ਹੈ, ਇਹ ਵੀ ਰਾਣੀ ਨਹੀਂ ਹੈ।
ਹੋਈ ਨੇ ਪਰ
ਏਦਾਂ ਕਰਦੇ ਹੋਏ ਜਿਹੜੀ ਰਾਣੀ ਗੋਲੀ ਦੇ ਕੱਪੜੇ ਪਾ ਕੇ ਬੈਠੀ, ਉਹਦੇ ਸਿਰ ਤੇ ਸੋਟੀ ਰੱਖ ਕੇ ਮਹਾਰਾਜ ਨੇ ਬਚਨ ਕਰ ਦਿੱਤਾ ਕਿ ਇਹ ਰਾਣੀ ਹੈ।
ਰਾਣੀ ਰਾਣੀ
ਤੇ ਨਾਲ ਸਤਿਗੁਰਾਂ ਨੇ ਵੀ ਕਿਹਾ, ਕਹਿੰਦੇ ਭਾਈ ਪਿਛਲੇ ਜਨਮਾਂ ਦੀ ਭਗਤੀ ਕਰਕੇ, ਜਪ ਤਪ ਕਰਕੇ ਇਹ ਰਾਜ ਭਾਗ ਪ੍ਰਾਪਤ ਹੁੰਦਾ ਹੈ, ਤੇ ਤੁਸੀਂ ਗੁਰੂ ਦੇ ਨਾਲ ਇਸ ਤਰ੍ਹਾਂ ਦੀਆਂ ਚਲਾਕੀਆਂ ਕਰਦੇ ਹੋ, ਇਹ ਤੁਹਾਡੇ ਵਾਸਤੇ ਮਾੜੀ ਗੱਲ ਹੈ।
ਕਿਹਾ ਦੀ ਕਰਕੇ ਦਾ ਇਹ
ਇਹ ਕਹਿ ਕੇ ਪਾਤਸ਼ਾਹ ਜੀ ਪਿੱਛੇ ਨੂੰ ਮੁੜ ਪਏ ਤੇ ਉਹ ਰਾਣੀ ਪੁਸ਼ਪਾ ਦੇਵੀ ਭੱਜ ਕੇ ਸਤਿਗੁਰਾਂ ਦੇ ਚਰਨ ਫੜ ਲਏ।
ਮੁੜ ਪੜ੍ਹ
ਚਰਨਾਂ ਤੇ ਢਹਿ ਪਏ, ਕਹਿਣ ਲੱਗੇ ਪਾਤਸ਼ਾਹ ਜੀ ਸਾਡੇ ਕੋਲੋਂ ਭੁੱਲ ਹੋ ਗਈ, ਸਾਡੇ ਮਨ ਵਿੱਚ ਸ਼ੰਕਾ ਆ ਗਿਆ ਸੀ।
ਸਾਡੇ ਹੋ ਗਿਆ ਸੀ
ਜਿਵੇਂ ਔਰੰਗਜ਼ੇਬ ਨੇ ਵੀ ਕਿਹਾ ਸੀ, ਰਾਜਾ ਜੈ ਸਿੰਘ ਦੇ ਮਨ ਵਿੱਚ ਵੀ ਸ਼ੰਕਾ ਆਇਆ ਤੇ ਰਾਣੀ ਦੇ ਰਾਹੀਂ ਪਰਖ ਕੀਤੀ।
ਆਇਆ
ਹੁਣ ਸਤਿਗੁਰੂ ਤਾਂ ਪੂਰੇ ਹੈ, ਆਪਣੀਆਂ ਬਖਸ਼ਿਸ਼ਾਂ ਕਰਕੇ, ਬਚਨ ਕਰਕੇ, ਪ੍ਰਣ ਕਰਕੇ ਸਤਿਗੁਰੂ ਤਾਂ ਹਰ ਤਰ੍ਹਾਂ ਕਰਕੇ ਪੂਰੇ ਨੇ, ਪਰ ਕਮੀ ਤਾਂ ਸਿੱਖ ਵਿੱਚ ਹੁੰਦੀ ਹੈ ਜਦੋਂ ਗੁਰੂ ਉੱਪਰ ਸ਼ੰਕਾ ਕਰਦਾ ਹੈ।
ਪੂਰੇ ਪੂਰੇ ਨੇ ਦੀ ਹੈ ਕਰਦਾ
ਸਾਧ ਸੰਗਤ ਜੀਓ,
ਜੀਓ
ਇੱਥੇ ਇਹਨਾਂ ਦੀ ਪਰਖ ਪੂਰੀ ਹੋ ਗਈ ਤੇ ਸਤਿਗੁਰਾਂ ਨੇ ਇੱਕ ਬਚਨ ਕਰ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਤੇਰੇ ਮਨ ਦੀ ਇਹ ਭਾਵਨਾ ਹੈ ਕਿ ਤੇਰੇ ਘਰ ਪੁੱਤਰ ਪੈਦਾ ਹੋਵੇ, ਗੁਰੂ ਨਾਨਕ ਸਾਹਿਬ ਮਿਹਰ ਕਰਨਗੇ।
ਹੋ ਗਈ ਗੱਲ ਹੈ ਕਰ
ਰਾਣੀ ਨੂੰ ਬਚਨ ਕਰ ਦਿੱਤਾ, ਕਹਿੰਦੇ ਤੇਰੇ ਘਰ ਪੁੱਤਰ ਪੈਦਾ ਹੋਵੇਗਾ।
ਹੋਵੇਗਾ।
ਫਿਰ ਸਤਿਗੁਰੂ ਜੀ ਇਸ ਰਾਣੀ ਦੀ ਗੋਦ ਵਿੱਚ ਵੀ ਬੈਠੇ। ਪਰ ਕਈ ਇਤਿਹਾਸਕਾਰ ਕਹਿੰਦੇ ਵੀ ਸਤਿਗੁਰਾਂ ਨੇ ਜਦੋਂ ਦੱਸ ਦਿੱਤਾ ਵੀ ਇਹ ਰਾਣੀ ਹੈ ਤੇ ਉਹਦੀ ਗੋਦ ਵਿੱਚ ਜਾ ਬੈਠੇ, ਤੇ ਵਿਚਾਰਨ ਵਾਲੀ ਗੱਲ ਹੈ ਵੀ ਗੁਰੂ ਦੇ ਨਾਲ ਕੋਈ ਚਲਾਕੀਆਂ ਵੀ ਕਰੇ, ਗੁਰੂ ਦੇ ਉੱਪਰ ਕੋਈ ਸ਼ੰਕਾ ਵੀ ਕਰੇ, ਤੇ ਫਿਰ ਇਹ ਵੀ ਚਾਹੇ ਕਿ ਗੁਰੂ ਉਹਦੀ ਗੋਦ ਵਿੱਚ ਆ ਬੈਠੇ, ਐਦਾਂ ਨਹੀਂ ਹੁੰਦਾ।
ਵੀ ਕੇ ਕਰੇ ਕੇ
ਸਾਧ ਸੰਗਤ ਜੀ,
ਜੀ।
ਗੁਰੂ ਪ੍ਰੇਮ ਭਾਵਨਾ ਦਾ ਭੁੱਖਾ ਹੈ। ਰਾਜਾ ਜੈ ਸਿੰਘ ਨੇ ਕਿਹਾ ਕਿ ਸੰਗਤਾਂ ਆਪ ਜੀ ਦੇ ਦਰਸ਼ਨ ਕਰਨੀਆਂ ਚਾਹੁੰਦੀਆਂ, ਅਸੀਂ ਵੀ ਦਰਸ਼ਨ ਕਰਨਾ ਚਾਹੁੰਦੇ ਹਾਂ। ਤੇ ਇੱਥੇ ਹੁਣ ਗੱਲ ਪ੍ਰੇਮ ਦੀ ਸੀ ਕਿ ਪਾਤਸ਼ਾਹ ਚੱਲ ਕੇ ਆਏ। ਹੁਣ ਸ਼ੰਕਾ ਹੋ ਰਿਹਾ ਕਾ ਹੋ ਰਿਹਾ ਹੈ, ਪਰਖਾਂ ਹੋ ਰਹੀਆਂ ਨੇ, ਤੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਭਾਈ ਐਦਾਂ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਆਪਣੀ ਭੁੱਲ ਦੀ ਖਿਮਾ ਬਖਸ਼ੀ ਤੇ ਗੁਰੂ ਬਖਸ਼ਣਹਾਰ ਹੈ, ਉਹਨੇ ਬਖਸ਼ ਦਿੱਤਾ, ਨਾਲ ਪੁੱਤਰ ਦਾ ਵਰ ਵੀ ਦੇ ਦਿੱਤਾ। ਹੁਣ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਦੂਰੋਂ ਨੇੜੋਂ ਚੱਲ ਕੇ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਆ ਰਹੀਆਂ ਨੇ। ਕੀਰਤਨ ਹੁੰਦਾ ਹੈ, ਉਪਰੰਤ ਸੰਗਤਾਂ ਗੁਰੂ ਕੇ ਦਰਸ਼ਨ ਕਰਦੀਆਂ ਹਨ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਕੋਈ ਘਰ ਮੰਗਦਾ ਹੈ, ਕੋਈ ਤੰਦਰੁਸਤੀ ਮੰਗਦਾ ਹੈ, ਕੋਈ ਕਹਿੰਦਾ ਕਾਰੋਬਾਰ ਦੇ ਵਿੱਚ ਵਾਧਾ ਹੋ ਜਾਵੇ, ਕੋਈ ਕਹਿੰਦਾ ਸਾਡਾ ਦੁੱਖ ਰੋਗ ਕੱਟਿਆ ਜਾਵੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ ਸਾਰੇ ਖਜ਼ਾਨਿਆਂ ਦੇ ਮੂੰਹ ਖੋਲ ਦਿੱਤੇ, ਸਭ ਦੀਆਂ ਝੋਲੀਆਂ ਭਰ ਰਹੇ ਹੈ, ਅੱਜ ਵੀ ਭਰ ਰਹੇ ਹੈ। ਜਦੋਂ ਆਪਾਂ ਗੁਰੂ ਕਾ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਜਾਂ ਜਿਹੜੇ ਲਿਖਣ ਵਾਲੇ ਲਿਖਦੇ ਨੇ, ਉਹ ਗੁਰੂ ਦੇ ਇਤਿਹਾਸ ਦੇ ਨਾਲ ਸੀ ਸ਼ਬਦ ਲਿਖ ਦਿੰਦੇ ਕਿ ਪਾਤਸ਼ਾਹ ਨੇ ਆ ਕਿਰਪਾ ਕੀਤੀ ਸੀ, ਆ ਬਚਨ ਕੀਤਾ ਸੀ। ਪਰ ਮੈਂ ਇਹ ਗੱਲ ਨੂੰ ਮੰਨਦਾ ਕਿ ਸੀ ਸ਼ਬਦ ਦਾ ਸੰਬੰਧ ਜੋ ਪਿੱਛੇ ਸਮਾਂ ਬੀਤ ਚੁੱਕਿਆ ਉਹਦੇ ਨਾਲ ਹੈ, ਪਰ ਗੁਰੂ ਤਾਂ ਕੱਲ ਵੀ ਸੀ, ਅੱਜ ਵੀ ਹੈ ਤੇ ਹਮੇਸ਼ਾ ਰਹੇਗਾ। ਤੇ ਆਪਾਂ ਇਹ ਵਿਚਾਰ ਕਰੀਏ ਕਿ ਸਤਿਗੁਰੂ ਕਿਰਪਾ ਕਰ ਰਹੇ ਨੇ। ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੰਸਾਰ ਭਰ ਵਿੱਚ ਜਿੱਥੇ ਵੀ ਕੋਈ ਉਹਨਾਂ ਦੇ ਸੋਹਣੇ ਸਰੂਪ ਨੂੰ ਵੇਖ ਕੇ ਅਰਦਾਸ ਕਰਦਾ ਹੈ ਤੇ ਪਾਤਸ਼ਾਹ ਉੱਥੇ ਹਾਜ਼ਰ ਨਾਜ਼ਰ ਨੇ, ਉੱਥੇ ਕਿਰਪਾ ਕਰ ਦਿੰਦੇ ਨੇ, ਉਹਦੇ ਮਨ ਦੀ ਭਾਵਨਾ ਪੂਰੀ ਕਰ ਦਿੰਦੇ ਨੇ, ਮੂੰਹੋਂ ਮੰਗੀਆਂ ਦਾਤਾਂ ਦਿੰਦੇ ਨੇ, ਦੁੱਖ ਰੋਗ ਦਾ ਨਾਸ਼ ਕਰਦੇ ਨੇ। ਭਾਵ ਕਿ ਕੱਲ ਵੀ ਗੁਰੂ ਸੀ, ਅੱਜ ਵੀ ਹੈ ਤੇ ਅੱਗੇ ਨੂੰ ਵੀ ਹੋਵੇਗਾ। ਤੇ ਹੈ ਸ਼ਬਦ ਗੁਰੂ ਵਾਸਤੇ ਵਰਤਿਆ ਗਿਆ। ਆਪਾਂ ਮੂਲ ਮੰਤਰ ਚ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ। ਇਹ ਗੁਰੂ ਹੁਣ ਵੀ ਹੈ। ਤੇ ਆਪਾਂ ਵਰਤਮਾਨ ਦੀ ਗੱਲ ਕਰੀਏ, ਕਿਉਂਕਿ ਸਾਡੇ ਪਿਛਲੇ ਸਮੇਂ ਤੇ ਆਉਣ ਵਾਲੇ ਸਮੇਂ ਦਾ ਮਾਲਕ ਸਤਿਗੁਰੂ ਆਪ ਹੈ। ਤੇ ਹੁਣ ਜਿਹੜਾ ਸਮਾਂ ਹੈ, ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ, ਗੁਰੂ ਦੀ ਮੱਤ ਮਰਿਆਦਾ ਅਨੁਸਾਰ ਜੀਵਨ ਬਤੀਤ ਕਰੀਏ ਤੇ ਜੀਵਨ ਸਫਲਾ ਹੋਵੇਗਾ। ਹੁਣ ਇੱਥੇ ਸਾਰੀ ਸੰਗਤ ਆਉਂਦੀ ਹੈ, ਝੋਲੀਆਂ ਭਰਦੇ ਹਨ, ਹਰੇਕ ਦੀਆਂ ਦਾਤਾਂ ਦਾਤਾਂ ਮਿਲਦੀਆਂ ਨੇ ਹਰ ਇੱਕ ਨੂੰ, ਤੇ ਗੁਰੂ ਦਾ ਜਸ ਗਾਉਂਦਾ ਹੋਇਆ ਜਾ ਰਿਹਾ ਹੈ।
ਰਾਜਾ ਜੈ ਸਿੰਘ ਨੂੰ ਔਰੰਗਜ਼ੇਬ ਨੇ ਸੁਨੇਹਾ ਭੇਜਿਆ ਕਿ ਮੈਂ ਦਰਸ਼ਨ ਕਰਨੇ ਚਾਹੁੰਦਾ ਹਾਂ। ਜਦੋਂ ਜੈ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤੇ ਮਹਾਰਾਜ ਨੇ ਕਿਹਾ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ, ਤੁਹਾਡੇ ਬੰਗਲੇ ਵਿੱਚ ਆਉਣ ਤੋਂ ਪਹਿਲਾਂ ਤੁਹਾਨੂੰ ਇਹ ਅਸੀਂ ਕਿਹਾ, ਸਾਡੇ ਅਤੇ ਸੰਗਤਾਂ ਦਾ ਪ੍ਰੇਮ ਵੇਖ ਕੇ ਅਸੀਂ ਇੱਥੇ ਆਏ ਹਾਂ, ਅਸੀਂ ਕਿਸੇ ਸ਼ਾਹ ਨੂੰ ਦਰਸ਼ਨ ਨਹੀਂ ਦੇਵਾਂਗੇ, ਵੀ ਅਸੀਂ ਕਿਸੇ ਸ਼ਾਹ ਤੋਂ ਕੁਝ ਵੀ ਲੈਣਾ ਦੇਣਾ ਨਹੀਂ ਹੈ। ਤੇ ਗੁਰੂ ਕੇ ਸਿੱਖਾਂ ਅੰਦਰ ਵੀ ਇੰਨੀ ਦ੍ਰਿੜਤਾ ਹੈ। ਸਾਧ ਸੰਗਤ ਜੀਓ, ਜਿਸ ਵੇਲੇ ਪਰਸਰਾਮ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਕਿਹਾ ਸੀ ਕਿ ਔਰੰਗਜ਼ੇਬ ਗੁਰੂ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਗੁਰੂ ਸਾਹਿਬ ਤੋਂ ਪਹਿਲਾਂ ਸਿੱਖਾਂ ਨੇ ਇਹ ਜਵਾਬ ਦੇ ਦਿੱਤਾ ਸੀ ਕਿ ਗੁਰੂ ਸਾਹਿਬ ਤੇ ਗੁਰੂ ਕੇ ਸਿੱਖ ਕਿਸੇ ਸ਼ਾਹ ਦਾ ਦਿੱਤਾ ਹੋਇਆ ਨਹੀਂ ਖਾਂਦੇ, ਜਿਹੜਾ ਅਸੀਂ ਉਹਨੂੰ ਗੁਰੂ ਸਾਹਿਬ ਦਰਸ਼ਨ ਦੇਣ ਵਾਸਤੇ ਦਿੱਲੀ ਜਾ। ਸਿੱਖਾਂ ਦੇ ਅੰਦਰ ਵੀ ਦ੍ਰਿੜਤਾ ਹੈ ਤੇ ਗੁਰੂ ਵੀ ਨਿਰਭੈ ਹੈ। ਇੱਥੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਵੀ ਸ਼ਾਹ ਨੂੰ ਕਹਿ ਦਿਓ ਕਿ ਅਸੀਂ ਉਹਨੂੰ ਦਰਸ਼ਨ ਨਹੀਂ ਦੇਵਾਂਗੇ, ਸਾਡਾ ਇਹ ਪ੍ਰਣ ਕੀਤਾ ਹੋਇਆ ਹੈ ਤੇ ਹਰ ਹਾਲਤ ਵਿੱਚ ਅਸੀਂ ਆਪਣੇ ਪ੍ਰਣ ਦੀ ਪਾਲਣਾ ਕਰਾਂਗੇ। ਔਰੰਗਜ਼ੇਬ ਇਹ ਜਵਾਬ ਸੁਣ ਕੇ ਬੜਾ ਨਿਰਾਸ਼ ਹੋਇਆ। ਉਹਨੇ ਆਪਣੇ ਪੁੱਤਰ ਨੂੰ ਭੇਜਿਆ। ਦੂਜੇ ਦਿਨ ਉਹਦਾ ਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਕੋਲ ਆਇਆ ਤੇ ਉਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਨਿਹਾਲ ਹੋਇਆ। ਪਾਤਸ਼ਾਹ ਜੀ ਨੇ ਉਹਨੂੰ ਬਖਸ਼ਿਸ਼ਾਂ ਕੀਤੀਆਂ ਤੇ ਉਹ ਕਹਿਣ ਲੱਗਿਆ ਕਿ ਸ਼ਹਿਨਸ਼ਾਹ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ ਤੇ ਤੁਸੀਂ ਕਿਰਪਾ ਕਰਕੇ ਉਹਨਾਂ ਨੂੰ ਦਰਸ਼ਨ ਦਿਓ, ਨਾਲੇ ਜਿਹੜਾ ਤੁਹਾਡੇ ਭਰਾ ਰਾਮ ਰਾਏ ਨੇ ਗੁਰਤਾ ਗੱਦੀ ਦਾ ਜੋ ਬਖੇੜਾ ਖੜਾ ਕੀਤਾ ਹੈ ਤੇ ਉਹਦਾ ਵੀ ਨਿਬੇੜਾ ਹੋ ਜਾਵੇਗਾ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਅਸੀਂ ਸਭ ਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਅਸੀਂ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਵਾਂਗੇ। ਸਾਡੇ ਪਿਤਾ ਨੇ ਵੀ ਪ੍ਰਣ ਕੀਤਾ ਸੀ, ਪ੍ਰਣ ਨਿਭਾਇਆ ਤੇ ਸਾਨੂੰ ਹੁਕਮ ਕੀਤਾ, ਅਸੀਂ ਵੀ ਹੁਕਮ ਦੀ ਤਾਮੀਲ ਕਰਾਂਗੇ ਵੀ ਅਸੀਂ ਪ੍ਰਣ ਤੇ ਪੂਰੇ ਰਹਾਂਗੇ, ਅਸੀਂ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣੇ। ਤੇ ਸੱਚੇ ਪਾਤਸ਼ਾਹ ਇੱਕ ਸ਼ਬਦ ਲਿਖ ਕੇ ਦੇ ਰਹੇ ਨੇ। ਇਸ ਸ਼ਬਦ ਦੇ ਸ਼ਬਦ ਲੈਣਾ ਕਿਆ ਹੈ ਪਏ ਹੋਏ ਮਰਨ ਨਹੀਂ ਤੇ ਦੂ ਪਾਤਸ਼ਾਹ ਦੀ ਸ਼ਬਦ ਦਿੱਤਾ ਰਾਗ ਮਾਜ ਦੀ ਤੇ ਪਾਇਦਾ ਨੂੰ ਜੋ ਪ੍ਰੋਫੈਸਰ ਪਿਆਰਾ ਸਿੰਘ ਮਦਨ ਨਾ ਅਸ਼ਟਲੀ ਉਹਨਾਂ ਲਿਖਿਆ, ਇਹ ਸਿੱਖ ਇਤਿਹਾਸ ਦਾ ਪਹਿਲਾ ਜ਼ਫਰਨਾਮਾ। ਕੰਮ ਕਰਨਾ ਸ਼ੁਰੂ ਕਰ ਦਿੱਤਾ। ਬੇਸ਼ੱਕ ਹਿੰਦੁਸਤਾਨ ਦਾ ਬਾਦਸ਼ਾਹ ਹੈ, ਖਜ਼ਾਨਿਆਂ ਦਾ ਮਾਲਕ ਹੈ, ਪਰ ਗੁਰੂ ਕੇ ਹੁਕਮਨਾਮੇ ਦਾ ਇਹ ਅਸਰ ਹੋਇਆ ਕਿ ਉਹ ਆਪਣੇ ਹੱਥੀਂ ਕਾਰ ਕਰਨ ਲੱਗ ਗਿਆ। ਕੁਝ ਸਮਾਂ ਉਹਨੇ ਕਾਰ ਕਰਨੀ, ਟੋਪੀਆਂ ਬੁਣਦਾ ਸੀ, ਉਹ ਫਿਰ ਵਿਕਣੀਆਂ ਤੇ ਉਹਦੀ ਕਮਾਈ ਦੇ ਨਾਲ ਕਹਿੰਦੇ ਭੋਜਨ ਕਰਦਾ ਸੀ। ਇਹ ਉਹਦਾ ਜੀਵਨ ਬਣ ਗਿਆ। ਇਹ ਗੁਰੂ ਦੇ ਹੁਕਮਨਾਮੇ ਦਾ ਅਸਰ ਹੋਇਆ ਹੈ ਉਹਦੇ ਉੱਪਰ। ਕੁਝ ਦਿਨ ਲੰਘੇ, ਔਰੰਗਜ਼ੇਬ ਨੇ ਇੱਕ ਦਿਨ ਤੜਕਸਾਰੀ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਆ ਗਿਆ। ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ, ਪਾਤਸ਼ਾਹ ਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਦਰਵਾਜ਼ੇ ਤੇ ਖੜਾ ਹੈ, ਤੇ ਖੜਾ ਹੈ, ਦਰਵਾਜ਼ਾ ਬੇਨਤੀਆਂ ਕਰਦਾ ਹੈ ਕਿ ਮੈਨੂੰ ਦਰਸ਼ਨ ਦਿਓ। ਬੇਸ਼ੱਕ।